ਘਰ ਵਿੱਚ ਗੈਸ ਲੀਕ ਹੋਣ ਕਾਰਨ ਲੱਗੀ ਅੱਗ, ਪਰਿਵਾਰ ਦੇ ਤਿੰਨ ਮੈਂਬਰ ਬੁਰੀ ਤਰ੍ਹਾਂ ਨਾਲ ਝੁਲਸੇ। ਪਰਿਵਾਰ ਨੇ ਸਮਾਜ ਸੇਵੀ ਜਥੇਬੰਦੀਆਂ ਨੂੰ ਲਾਈ ਮਦਦ ਦੀ ਗੁਹਾਰ। ਖਬਰ ਜ਼ਿਲ੍ਹਾ ਤਰਨਤਾਰਨ ਦੇ ਅਧੀਨ ਆਉਂਦੇ ਪਿੰਡ ਭੈਣੀ ਮੱਸਾ 'ਚ ਸਾਹਮਣੇ ਆ ਰਹੀ ਹੈ, ਜਿੱਥੇ ਗੈਸ ਸਿਲੰਡਰ ਲੀਕ ਹੋਣ ਨਾਲ ਘਰ 'ਚ ਅੱਗ ਲੱਗ ਗਈ, ਜਿਸ ਦੌਰਾਨ ਇੱਕ ਪਰਿਵਾਰ ਦੇ ਤਿੰਨ ਮੈਂਬਰ ਬੁਰੀ ਤਰ੍ਹਾਂ ਝੁਲਸ ਗਏ। ਪ੍ਰਾਪਤ ਜਾਣਕਾਰੀ ਅਨੁਸਾਰ ਹਾਦਸਾ ਬੀਤੀ ਕੱਲ੍ਹ ਸ਼ਾਮ ਨੂੰ ਕਰੀਬ ਸਾਢੇ ਛੇ ਵਜੇ ਵਾਪਰਿਆ। ਇਸ ਹਾਦਸੇ ਸੰਬੰਧੀ ਪੱਤਰਕਾਰਾਂ ਨੂੰ ਜਾਣਕਾਰੀ ਦਿੰਦਿਆਂ ਰਘਬੀਰ ਸਿੰਘ ਪੁੱਤਰ ਬਖਸ਼ੀਸ਼ ਸਿੰਘ ਵਾਸੀ ਮੱਸਾ ਭੈਣੀ ਸਿੰਘ ਨੇ ਦੱਸਿਆ ਕਿ ਬੀਤੇ ਕੱਲ੍ਹ ਸ਼ਾਮ ਨੂੰ ਸਮਾਂ ਕਰੀਬ ਛੇ ਵਜੇ ਉਸ ਦੀਆਂ ਦੋਵੇਂ ਲੜਕੀਆਂ ਗੁਰਪ੍ਰੀਤ ਕੌਰ ਅਤੇ ਮਨਪ੍ਰੀਤ ਕੌਰ ਨੇ ਚਾਹ ਬਣਾਉਣ ਲਈ ਜਦੋਂ ਮਾਚਿਸ ਨਾਲ ਗੈਸ ਸਟੋਵ ਨੂੰ ਅੱਗ ਲਗਾਉਣ ਦੀ ਕੋਸ਼ਿਸ਼ ਕੀਤੀ ਤਾਂ ਗੈਸ ਲੀਕ ਹੋਣ ਕਾਰਨ ਉਹਨਾਂ ਦੇ ਘਰ ਨੂੰ ਅੱਗ ਲੱਗ ਗਈ, ਜਿਸ ਵਿੱਚ ਉਸ ਦੀਆਂ ਦੋਵੇਂ ਧੀਆਂ ਤੇ ਉਹ ਖੁਦ ਬੁਰੀ ਤਰ੍ਹਾਂ ਝੁਲਸ ਗਏ ਅਤੇ ਉਹਨਾਂ ਦੇ ਘਰ ਦਾ ਸਾਰਾ ਸਮਾਨ ਸੜ ਕੇ ਸੁਆਹ ਹੋ ਗਿਆ। ਰਘਬੀਰ ਸਿੰਘ ਨੇ ਦੱਸਿਆ ਕਿ ਧਮਾਕਾ ਇੰਨਾ ਜ਼ਿਆਦਾ ਭਿਆਨਕ ਹੋਇਆ ਸੀ ਕਿ ਉਹਨਾਂ ਦੇ ਘਰ ਦੀਆਂ ਕੰਧਾਂ ਵੀ ਢਹਿ ਗਈਆਂ। ਦੱਸ ਦਈਏ ਕਿ ਰਘਬੀਰ ਸਿੰਘ ਗਰੀਬ ਪਰਿਵਾਰ ਨਾਲ ਸੰਬੰਧ ਰੱਖਦਾ ਹੈ। ਉਹ ਮਜ਼ਦੂਰੀ ਕਰਕੇ ਆਪਣੇ ਪਰਿਵਾਰ ਦਾ ਪਾਲਣ ਪੋਸ਼ਣ ਕਰਦਾ ਹੈ।
ਨਾ ਜੀ ਵੀਰ ਜੀ?
ਰਘਵੀਰ ਸਿੰਘ।
ਪਿੰਡ ਕਿਹੜਾ ਜੀ?
ਪਿੰਡ ਭੈਣੀ ਮੱਸਾ ਸਿੰਘ।
ਕੀ ਗੱਲ ਹੋਈ ਆ ਜਿਹੜੀ ਆ ਘਰ 'ਚ ਖਲਾਰਾ ਪਿਆ?
ਇਹ ਜੀ ਗੈਸ ਤੋਂ ਅੱਗ ਅੱਗ ਲੱਗ ਗਈ ਜੀ।
ਕਿੱਦਾਂ?
ਤੇ ਗੈਸ ਲੀਕ ਹੀ ਕਿਤੇ ਤੇ ਮੈਨੂੰ ਨਹੀਂ ਪਤਾ, ਤੇ ਅਸੀਂ ਗੁੱਡੀਆਂ ਆਈਆਂ ਸਕੂਲੋਂ ਤੇ ਅਸੀਂ ਆਖਿਆ ਚਾਹ ਬ- ਬਣਾਈਏ ਪੀਈਏ। ਛੇ ਸਾਢੇ ਕੁ ਛੇ ਦਾ ਟਾਈਮ ਸੀ, ਸਵਾ ਛੇ, ਤੇ ਇਹ ਗੁੱਡੀ ਨੂੰ ਥੱਲੇ ਬਹਿ ਗਈ ਤੇ ਮੈਂ ਲਾਗੇ ਖਲੋ ਗਿਆ ਗੈਸ ਦੇ ਗੈਸ ਦੇ ਨੀਵੇਂ ਲੱਕ ਹੋ ਕੇ ਅੱਗ ਲਾਈ ਤੇ ਇੱਕਦਮ ਭਮਾਕਾ ਜਿਹਾ ਨਿਕਲਿਆ ਤੇ ਸਾਰਾ ਖਲਾਰਾ ਪੈ ਗਿਆ।
ਤੇ ਕੌਣ ਕੌਣ ਸੀ ਘਰ 'ਚ ਮੌਜੂਦ ਉਦੋਂ?
ਮੌਜੂਦ ਮੈਂ ਤੇ ਤੇ ਇੱਕ ਬੇਟਾ ਸੀ ਮੇਰਾ, ਗੁੱਡੀਆਂ ਦੋ।
ਤੇ ਕਿੰਨਾ ਕੁ ਨੁਕਸਾਨ ਹੋ ਗਿਆ?
ਨੁਕਸਾਨ ਜਿਹੜਾ ਤਾਂ ਕਾਫੀ ਹੋ ਗਿਆ।
ਕੰਧਾਂ ਵੀ ਜਿਹੜੀਆਂ ਡਿੱਗੀਆਂ ਉਹ ਵੀ?
ਹਾਂਜੀ ਹਾਂਜੀ, ਉਸੇ ਨੇ ਉਸੇ ਨੇ ਡਿੱਗੀ।
ਫਟ ਕਿੰਨੀ ਕੁ ਅੱਗ ਲੱਗੀ ਉਦੋਂ?
ਅੱਗ ਕਾਫੀ ਬਹੁਤ ਬਹੁਤ ਜ਼ਿਆਦਾ ਲੱਗੀ।
ਤੇ ਕੀ ਮੰਗ ਕਰਦੇ ਜੀ ਹੁਣ?
ਕੱਚਾ ਘਰ ਸੀ ਮੇਰਾ, ਡਿੱਗ ਪਿਆ। ਦਿਹਾੜੀ ਧੱਪੇ ਵਾਲਾ ਬੰਦਾ ਮੈਂ, ਮੇਰੇ ਤੋਂ ਹੁਣ ਗਾਂਹ ਘਰ ਨਹੀਂ ਪਾਇਆ ਜਾਣਾ। ਮੈਂ ਸਮਾਜ ਸੇਵੀ ਵੀਰਾਂ ਤੋਂ ਮੰਗ ਕਰਦਾ ਵੀ ਮੇਰਾ ਘਰ ਬਣਾਇਆ ਜਾਵੇ।
ਕੀ ਨਾਂ ਜੀ ਤੁਹਾਡਾ?
ਗੁਰਪ੍ਰੀਤ ਕੌਰ।
ਪਿੰਡ ਕਿਹੜਾ ਜੀ?
ਪਿੰਡ ਭੈਣੀ ਮੱਸਾ ਸਿੰਘ।
ਤੇ ਕੀ ਗੱਲ ਹੋਈ ਆ ਜਿਹੜੇ ਆ ਹੱਥ ਤੇ ਸੱਟਾਂ ਵਗੈਰਾ ਲੱਗੀਆਂ?
ਇਹ ਸਿਲੰਡਰ ਫਟਿਆ ਸੀ, ਚਾਹ ਧਰਨ ਲੱਗੀ ਸੀ।
ਕਿੰਨੇ ਕੁ ਵਜੇ ਦੀ ਗੱਲ ਆ ਤੇ ਕੀ ਕਿੰਨਾ ਕੁ ਨੁਕਸਾਨ ਹੋਇਆ?
ਸਾਢੇ ਕੁ ਛੇ। ਵਾਹਵਾ ਹੀ ਕਾਫੀ ਹੋ ਗਿਆ।
ਕਿੱਦਾਂ ਫਟਿਆ, ਕਿੱਦਾਂ ਸਿਲੰਡਰ?
ਚਾਹ ਹੀ ਧਰਨ ਲੱਗੇ ਹਾਂ ਤੇ ਹਜੇ ਚਾਹ ਤੇ ਉੱਤਰ ਪਾਣੀ ਰੱਖਿਆ ਸੀ ਤੇ ਉਹ ਫਟ ਗਿਆ।
ਤੇ ਕਿੰਨਾ ਕੁ ਕੰਧਾਂ ਕੁੰਧਾਂ ਡਿੱਗੀਆਂ, ਹੋਰ ਕੀ ਕੀ ਨੁਕਸਾਨ ਹੋਇਆ?
ਬਸ ਇਹੀ ਆ, ਹੱਥ ਪੈਰ ਹੀ ਸੜੇ ਆ ਤੇ ਕੰਧਾਂ ਕੋਠੇ ਡਿੱਗ ਗਏ।
ਕਿੰਨੇ ਕੁ ਵਜੇ ਦੀ ਗੱਲ ਹੈ?
ਸਾਢੇ ਕੁ ਛੇ।
ਕੀ ਨਾਂ ਜੀ ਬਾਪੂ ਜੀ ਤੁਹਾਡਾ?
ਮਹਿੰਦਰ ਸਿੰਘ।
ਪਿੰਡ ਕਿਹੜਾ ਜੀ?
ਭੈਣੀ ਮੱਸਾ ਸਿੰਘ।
ਤੇ ਕੀ ਗੱਲ ਹੋਈ ਆ ਜਿਹੜੀ ਘਰ 'ਚ ਖਲਾਰਾ ਪਿਆ ਇਹਨਾਂ ਦੇ?
ਘਰ 'ਚ ਗਰੀਬ ਪਰਿਵਾਰ ਆ, ਬੱਚਿਆਂ ਦਾ ਪਾਲਣ ਪੋਸ਼ਣ ਦਿਹਾੜੀ ਦਾ ਪਾ ਕਰਕੇ ਰਘਬੀਰ ਸਿੰਘ ਕੰਮ ਕਰਦਾ ਸੀ ਆਪਣਾ। ਦੋ ਗੁੱਡੀਆਂ ਗਰੀਬ ਦੀਆਂ, ਇੱਕ ਲੜਕਾ ਜਿਹੜਾ ਛੋਟਾ ਇਹਨਾਂ ਨਾਲੋਂ, ਤੇ ਇਕੱਲੇ ਰਘਬੀਰ ਸਿੰਘ ਦੇ ਸਿਰ 'ਤੇ ਘਰ ਦਾ ਕਾਰੋਬਾਰ ਆ। ਤੇ ਅਚਾਨਕ ਸਿਲੰਡਰ ਦਾ ਨੁਕਸਾਨ ਹੋਣ ਕਰਕੇ ਘਰ ਦਾ ਸਾਰਾ ਨੁਕਸਾਨ ਹੋ ਗਿਆ। ਇਹ ਮਾਤੜ ਬੰਦਾ ਗਰੀਬ ਆ, ਕੁਛ ਵੀ ਨਹੀਂ ਕਰ ਸਕਦਾ ਕਿ ਬੱਚਿਆਂ ਦਾ ਪਾਲਣ ਪੋਸ਼ਣ ਕਰੂ ਜਾਂ ਇਹਨਾਂ ਦਾ ਇਲਾਜ ਕਰਾਊ ਜਾਂ ਆਪਣਾ ਘਰ ਬਣਾਊਗਾ।
ਤੇ ਤੁਸੀਂ ਕੀ ਲੱਗਦੇ ਜੇ ਇਹਨਾਂ ਦੇ?
ਮੈਂ ਇਹਨਾਂ ਦਾ ਚਾਚਾ।
ਲਾਗੋਂ ਗੁਆਂਢੀ ਜੇ?
ਹਾਂਜੀ ਹਾਂਜੀ।
ਤੇ ਕੀ ਮੰਗ ਕਰਦੇ ਜੀ ਹੋਣਗੇ ਇਹਨਾਂ?
ਮੰਗ ਇਹੋ ਹੀ ਆ ਸੰਸਥਾ ਵੱਲੋਂ ਕਿ ਇਹਨਾਂ ਦੀ ਕੋਈ ਹੈਲਪ ਕੀਤੀ ਜਾਵੇ ਇਹਨਾਂ ਦੇ ਘਰ ਪਰਿਵਾਰ 'ਤੇ।